ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਹੈਗੀਆਂ, ਦੋ ਦੀਆਂ ਦੋ ਤਾਜ਼ੀਆਂ ਸੂਈਆਂ, ਚੰਗੇ ਰਿਕਾਰਡ ਵਾਲੀਆਂ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਾਬੇ ਨਾਨਕ ਦੀ ਕਿਰਪਾ ਜੀ। ਜਿਹੜੇ Kuljinder Dairy Farm ਵੇਂਹਦੇ ਨੇ ਵੀਡੀਓ ਨਵੀਂ ਤੋਂ ਨਵੀਂ, ਇਹਨਾਂ ਨੂੰ ਸ਼ੁਭ ਕਾਮਨਾ, ਬਹੁਤ ਬਹੁਤ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਹੈ ਜੀ।
ਬਿਲਕੁਲ ਜੀ, ਦਿਲੋਂ ਧੰਨਵਾਦ ਆ ਵੀਰੇ ਤੁਹਾਡਾ। ਤੁਸੀਂ ਚੈਨਲ ਨੂੰ ਵੇਖਦੇ ਸਬਸਕ੍ਰਾਈਬ ਕੀਤਾ, ਜਿਨ੍ਹਾਂ ਵੀਰਾਂ ਨਹੀਂ ਕੀਤਾ ਉਹ ਵੀ ਵੀਰੇ ਸਬਸਕ੍ਰਾਈਬ ਕਰ ਲਿਓ ਜੀ। ਤਾਂ ਭਾਈ ਨਾਂ ਦੱਸਿਓ ਜੀ ਆਪਣਾ।
ਨਾਮ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲ ਵਾਲੀ ਪੈਂਦੀ ਜੀ ਸਾਡੇ।
ਪਿੰਡ ਜੀ? ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਜ਼ਿਲ੍ਹਾ ਗੁਰਦਾਸਪੁਰ ਪੈ ਗਿਆ।
ਹਾਂਜੀ ਹਾਂਜੀ।
ਤਾਂ ਦੋ ਵੈੜਾਂ ਸੂਈਆਂ ਗਈਆਂ ਜੀ।
ਦੋ ਵੈੜਾਂ ਆਈਆਂ ਜੀ। ਇੱਕ ਵੇਖੋ ਆੜੀ ਵੱਛੀ ਕਿੱਡੀ ਪਿਆਰੀ ਤੇ ਕਿੱਡਾ ਪਿਆਰਾ ਰੰਗ ਆ ਤੇ ਕਿੱਡੀ ਠੰਡੀ ਧੀਰੀ ਭਾਜੀ ਆ ਵੇਖੋ, ਠੰਡੀ ਧੀਰੀ ਥੱਬੇ ਲਾਈ ਫਿਰਦੀ ਆ ਜੀ।
ਠੀਕ ਹੈ ਜੀ। ਹਾਂਜੀ, ਕੀ ਬਾਤ ਆ, ਤਾਜੀ ਸੂਈ ਆ,
ਵੱਛੀ ਮਗਰ ਆ ਜੀ, ਵੱਛੀ ਮਗਰ ਆ ਗਈ ਜੀ, ਵੱਛੀ ਮਗਰ ਆ ਗਈ ਜੀ।
ਵੱਛੀ ਆ ਗਈ ਮਗਰ ਵੀ। ਵੇਖੋ ਵੀਰੇ, ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ। ਤਾਂ ਖੀਰੀ ਦੋਂਦੀ ਆ, ਧੋਨ ਵਾਲੀ ਆ ਗਈ ਆ।
ਖੀਰੀ ਦੋਂਦੀ ਹੈ ਜੀ, ਖੀਰੀ ਦੋਂਦੀ ਹੈ ਜੀ। ਹਾਂਜੀ
ਝਾਲਰ ਝੂਲਰ ਵੀਰੇ ਚੈੱਕ ਕਰ ਲਓ, ਚੰਗੀ ਕੁਆਲਿਟੀ ਦੀ ਵੈੜ ਆ। ਤਾਂ ਵੀਰ ਜੀ ਫੈਟ ਵੀ ਇਹਦੀ ਬਾਈ ਚੰਗੀ ਆਊ ਫਿਰ।
ਹਾਂਜੀ ਹਾਂਜੀ। ਮੈਂ ਨਾ ਤੇਰੀ ਫੈਨ ਛਾ ਮਾਝੀ ਆ ਜੀ, ਚਿੱਟਾ ਦੁੱਧ ਕੱਲ ਸੂਈ ਚਿੱਟਾ ਦੁੱਧ ਆ, ਚਿੱਟਾ ਸਫੈਦ ਦੁੱਧ ਆ ਜੀ।
ਅੱਛਾ ਜੀ, ਬਿਲਕੁਲ, ਕੀ ਬਾਤ ਹੈ ਜੀ। ਤੇ ਖੋਲੋ ਜੀ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਲੇਵਾ ਲੂਵਾ ਚੈੱਕ ਕਰ ਲਿਓ, ਥਣ ਦੀ ਕੁਆਲਿਟੀ ਚੈੱਕ ਕਰੋ ਤੇ ਰੰਗ ਰੁੰਗ ਚੈੱਕ ਕਰ ਲਓ। ਧੁੰਨ ਵਾਲੀ ਆ ਗਈ ਵੀਰਿਓ। ਤਾਂ ਸੀਲ ਸਲੱਗ ਵੰਗੇ ਤੋਂ ਬਿਨਾਂ ਹੀ।
ਹਾਂਜੀ, ਨਹੀਂ ਨਹੀਂ, ਨਿਆਣੇ ਤੋਂ ਬਗੈਰ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਵੰਗਾ ਵੀ ਨਹੀਂ ਪਾਉਣ ਦੀ ਲੋੜ ਪੈਂਦੀ, ਸੀਲ ਬਹੁਤ ਆ। ਤਾਂ ਖੀਰੀ ਸੂਈ ਆ, ਖੀਰੀ ਆ ਜੀ ਦੰਦੋਂ।
ਇਹ ਖੀਰੀ ਆ ਜੀ,
ਠੀਕ ਹੈ ਜੀ, ਤੋਰੋ ਤੋਰੋ ਲੈ ਜੀ।
ਠੰਡੀ ਧੀਰੀ ਵੇਖੋ, ਠੰਡੀ ਇਦਾਂ ਬਹਿ ਜਾਓ ਥੱਲੇ, ਮੱਝਾਂ ਵਾਂਗੂ ਥਾਪੀ ਮਾਰ ਕੇ ਜੀ, ਮੱਝਾਂ ਵਾਂਗੂ ਥਾਪੀ ਮਾਰ ਕੇ, ਮੱਝਾਂ ਵਾਂਗੂ ਥਾਪੀ ਮਾਰ ਕੇ ਥੱਬੇ ਲਾਈ ਫਿਰਦੀ ਹੈ ਜੀ।
ਕੀ ਬਾਤ ਹੈ। ਵੇਖੋ ਵੀਰਿਓ, ਦੇਖ ਪਰਖ ਚੰਗੀ ਆ ਜੀ, ਵਧੀਆ ਪਸ਼ੂ ਲੈ ਕੇ ਆਉਂਦੇ ਆ ਜੀ। ਤਾਂ ਸੀਲ ਸਲੱਗ। ਤਾਂ ਮਗਰ ਵੀ ਵੀਰਿਓ ਵੱਛੀ ਆ ਗਈ ਹੈ ਚੰਗੇ ਸੀਮਨ ਦੀ। ਤਾਂ ਭਾਈ ਇਹਦਾ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ ਹਾਂਜੀ। ਇਹਦਾ 60 ਕਰਾ ਲਓ ਜਾਂ 62 ਕਰਾ ਲਓ, ਇਹ ਹਾਂ ਨਾ 55 ਦੀ ਹੈ ਜੀ।
ਹਾਂਜੀ, 55 ਦੀ।
ਹਾਂਜੀ
ਕੀ ਬਾਤ ਆ। ਵੇਖੋ ਵੀਰਿਓ, ਇੱਕ ਵਾਰੀ ਚੈੱਕ ਕਰ ਲਓ, ਲੇਵਾ ਕਿੰਨਾ ਗਾਂ ਨੂੰ ਓਨਾ ਪਛਾਣ ਨੂੰ।
ਹਾਂਜੀ ਹਾਂਜੀ ਹਾਂਜੀ।
ਤਾਂ ਹਾਂ ਨਾ, ਕੀ ਬਾਤ ਹੈ ਜੀ।
ਹਾਂ ਨਾ 55 ਦੀ।
ਦੂਜੇ ਨੰਬਰ ਤੇ ਆ ਗਈ ਜੀ
ਦੂਜੇ ਨੰਬਰ ਤੇ ਆ ਜੀ ਗਰਲੈਂਡੋ ਵੱਛੀ ਹੈ ਜੀ, ਬੱਚਾ ਵੀ ਗਰਲੈਂਡੋ ਦਾ ਜੀ।
ਗਰਲੈਂਡੋ ਆ ਗਈ, ਤਾਜੀ ਸੂਈ ਹੈ ਜੀ।
ਹਾਂ ਹਾਂ, ਤਾਜੀ ਸੂਈ ਹੈ ਜੀ।
ਠੀਕ ਹੈ ਜੀ। ਤੇ ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਐ ਫਾੜੀ ਵਾਲਾ ਲੇਵਾ ਆ ਗਿਆ।
ਹਾਂਜੀ ਹਾਂ, ਬਹੁਤ ਵਧੀਆ ਜੀ, ਚੰਗੀ ਸਲਾਗਿਆ ਜੀ, ਬਗੈਰ ਨੈਣ ਇਹਦੇ ਨਾਲ।
ਅੱਛਾ, ਇਹ ਵੀ ਬਿਨਾਂ ਵੰਗੇ ਤੋਂ।
ਥਣ ਵੇਖੋ ਕਿਹੋ ਜਿਹਾ ਆ, ਵੱਛੀਆਂ ਮੁੱਛੀਆਂ ਦਿੱਤੀਆਂ ਜੀ ਇਹਨਾਂ।
ਥਣ ਬੜਾ ਪਿਆਰਾ ਲੱਗਿਆ, ਗੁਲਾਬੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬੱਚਾ ਚੰਗਾ ਪਾ ਲਿਆ ਹਨਾ ਜੀ।
ਬੱਚਾ ਚੰਗਾ ਪਾ ਲਿਆ ਗਰਲੈਂਡੋ ਦਾ ਬੱਚਾ।
ਖੋਲੋ ਜੀ, ਖੋਲੋ। ਵੇਖੋ ਵੀਰੋ, ਤਾਜੀ ਸੂਈ ਆ ਬਿਲਕੁਲ, ਐ ਲੇਵਾ ਲੂਵਾ ਸੋਹਣਾ ਲੱਗਿਆ। ਤਾਂ ਲਾਲ ਡੱਬੀ ਆ ਗਈ ਵੀਰੋ।
ਲੇਵਾ ਚੈੱਕ ਕਰੋ ਵੀਰਿਓ, ਐ ਫਾੜੀ ਵਾਲਾ ਲੇਵਾ ਆ ਗਿਆ, ਸੋਹਣੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ ਹਾਂਜੀ, ਇੱਥੇ ਹੀ ਥੱਲੇ ਬਹਿ ਜਾਓ ਮਹਾਰਾਜ ਭਾਵੇਂ। ਇੱਧਰ ਵੇਖੋ, ਇੱਧਰ ਲਿਆਓ ਇੱਥੇ, ਇੱਧਰ ਦੇਖੋ ਕੁਲਜਿੰਦਰ ਜੀ, ਇੱਥੇ ਥੱਲੇ ਬਹੁਤ ਸ਼ੱਕ, ਇੱਧਰ ਦੇਖੋ, ਇੱਧਰ ਦੇਖੋ, ਠੰਡੀ ਧੀਰੀ, ਭੈਣ ਚੋਲੇ, ਬੀਬੀ ਚੋਲੇ, ਬੰਦਾ ਚੋਲੇ, ਜਿਹੜਾ ਮਰਜ਼ੀ ਚੋਲੇ।
ਕੀ ਬਾਤ ਹੈ, ਬਿਲਕੁਲ ਸੀਲ ਆ ਗਈ। ਬਿਲਕੁਲ ਬਿਲਕੁਲ। ਤੇ ਵੇਖੋ ਵੀਰੇ, ਕਿਹੜਾ ਵੀਰਾ ਮਰਜ਼ੀ ਚਵਾਈ ਕਰ ਸਕਦਾ। ਸੀਸ ਲੱਗ ਪਸ਼ੂ, ਸੋਹਣੀਆਂ ਵਹਿੜਾਂ, ਤਾਜ਼ੀਆਂ ਸੂਈਆਂ, ਤਾਂ ਤੋਰੇ ਤਾਰੇ ਵੀ ਐ ਚੰਗੇ ਘੈਂਟ ਆ, ਲੇਵੇ ਲੂਵੇ ਵੀ ਸੋਹਣੇ ਲੱਗੇ ਆ। ਤਾਂ ਮੁੱਲ ਦੀ ਗੱਲ ਕਰੀਏ ਜੀ, ਕਿੰਨੇ ਦੀ ਜੀ?
ਹਾਂਜੀ, ਜਿੰਨੇ ਦੀ ਦੇ ਦੇਣੀ ਹੈ।
ਕਿੰਨੇ ਦੀ ਹੋ ਜੂ ਜੀ? ਹਾਂਜੀ
ਮੁੱਲ ਤੇ ਦਾ 48,000 ਆ, ਇਹ ਹਾਂ ਨਾ 45 ਦੀ।
ਹਾਂਜੀ, ਕੀ ਬਾਤ ਹੈ, ਮਾਨਦਾਨ,
ਅੱਜ ਦੀਵਾਲੀ ਤੋਂ ਮਗਰੋਂ ਲਟਾ ਦੇਣਾ ਮਾਲ, ਖੁਸ਼ ਕਰ ਦੇਣੇ ਲੋਕ ਹੈ ਨਹੀਂ।
ਕੀ ਬਾਤ ਹੈ। 2000 ਛੱਡਣਾ ਜੀ, 2000 ਹੋਰ ਛੱਡ ਦਿਓ।
ਹਾਂਜੀ, ਨਹੀਂ ਯਾਰ, ਫਿਰ ਤੇ ਗੱਲ ਬੜੀ ਬਣਦੀ ਹੈ।
43 ਦੀ, 43 ਦੀ।
ਹਾਂਜੀ, ਚੱਲ ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਕੀ ਆਖਣਾ ਯਾਰ, ਪੂਰਾ ਮਾਨਤਾਨ ਹੋ ਜੂ ਜੀ, ਹੋ ਜੀ।
ਤੇ ਜੇ ਕੋਈ ਜੋੜਾ ਲੈ ਜੂ, ਮਾਨਤਨ ਹੋ ਜੂ ਜੀ। ਤਾਂ ਵੇਖੋ ਵੀਰਿਓ, ਫੋਨ ਜ਼ਰੂਰ ਲਾ ਲਿਓ, ਤਾਜ਼ੀਆਂ ਸੂਈਆਂ ਨੇ, ਸੀਲ ਸਲੱਗ ਨੇ, ਚੰਗੀਆਂ ਸੀਲ ਸਲੱਗ ਪਸ਼ੂ ਆ ਗਏ।
ਠੰਡੀਆਂ ਧੀਰੀਆਂ ਵੇਖੋ ਜੀ, ਥਣ ਵੇਖੋ ਜੀ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ। ਹਾਂਜੀ ਹਾਂਜੀ, ਬਗੈਰ ਨਿਆਣੇ ਤੋਂ।
ਠੀਕ ਹੈ ਜੀ, ਬਗੈਰ ਵੰਗੇ ਤੋਂ। ਤਾਂ ਵੇਖੋ ਵੀਰੋ, ਬਾਕੀ ਫੋਨ ਲਾ ਲਿਓ, ਛੋਟ ਛੱਪਾ ਫੇਰ ਹੋ ਜੂ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤਾਂ ਬਾਕੀ ਇਹੋ ਬੇਨਤੀ ਹੈ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਵੇਖੋ ਝਾਲਰ ਕਿੱਦੀ ਆ ਜੀ, ਝਾਲਰ ਧੁੰਨ ਮਾਝਾ ਵਾ, ਝਾਲਰ ਵੇਖ ਕਿੱਡੀ ਲਮਕਦੀ ਜੀ।
ਮੱਝ ਹੈ ਜੀ, ਮੱਝ ਹੈ ਜੀ, ਬਿਲਕੁਲ ਕੋਈ ਸ਼ੱਕ ਨਹੀਂ, ਸੋਹਣੀ ਸੁਨੱਖੀ ਹੈ ਜੀ, ਮਗਰ ਬੱਚਾ ਵੀ ਚੰਗੇ ਸੀਮਨ ਦਾ ਆ ਗਿਆ।
ਹਾਂਜੀ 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 ਹਾਂਜੀ, ਚੰਗੇ ਸੀਮਨ ਦਾ ਜੀ।
ਤਾਂ ਬਾਕੀ ਵੀਰੋ ਤੁਸੀਂ ਫੋਨ ਜ਼ਰੂਰ ਲਾ ਲਿਓ ਜੀ, ਛੋਟ ਛੱਪਾ ਹੋ ਜੂ ਵੀਰੋ, ਮਾਨ ਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ, ਇਹ ਥਣ ਵੇਖੋ ਲੱਗਾ ਜੀ,
ਥਣ ਗੁਲਾਬੀ ਆ ਗਿਆ ਜੀ, ਬਿਲਕੁਲ ਜੀ।
ਪਿੰਕ ਥਣ ਲੱਗਾ ਜੀ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਚਵਾਈ ਕਰਨੀ, ਪਾਸ ਕਰਨੀ, ਵਿੱਚ ਆ ਕੇ ਪਸ਼ੂ ਦੀ ਖਰੀਦ ਕਰਨੀ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈਗੀ ਆ ਜੀ।
ਆਪਣੀ ਕੰਮ ਹੈ ਜੀ, ਆਪਣਾ ਖੁਦ ਹੈ ਜ਼ਿੰਮੇਵਾਰੀ ਜੀ।
ਤਾਂ ਐਡਰੈਸ ਦੱਸੋ ਬਾਈ, ਪਿੰਡ ਦੱਸੋ ਇੱਕ ਵਾਰੀ ਫਿਰ ਆਪਣਾ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ ਨਾਲ ਹੀ ਆ ਭਾਲੋ ਵਾਲੀ ਪੈਂਦੀ ਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਛਿੰਦਾ ਮੇਰੇ ਨਾਂ ਆ।
ਠੀਕ ਹੈ ਜੀ,
ਜ਼ਿਆਦਾਤਰ ਤੇ ਉਹਦਾ ਨਾਂ ਤੇ ਸੁਰਿੰਦਰ ਸਿੰਘ, ਛਿੰਦਾ ਕਰਕੇ ਜ਼ਿਆਦਾ, ਭਾਵੇਂ ਫਤਿਹਗੜ੍ਹੋਂ ਪੁੱਛ ਲਓ, ਜਿੱਥੋਂ ਮਰਜ਼ੀ ਪੁੱਛ ਲਓ।
ਠੀਕ ਹੈ ਜੀ।
ਹਾਂਜੀ,
ਬਾਈ ਫੋਨ ਨੰਬਰ, ਫੋਨ ਨੰਬਰ
7347356612।
7347356612।
7356 612।
12।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।